ਝੂਠ ਦਾ ਸੌਦਾ ਵਿਕਣਾ ਆ। ਮੈਨੂੰ ਹੁਣੇ ਸਾਹਿਬ ਬੂਟਾ ਤੁਹਾਨੂੰ ਦੱਸਦਾ ਸੀ, ਕਾਂਗਰਸੀ ਉਮੀਦਵਾਰ ਇੱਥੇ ਆਇਆ ਜਿਹੜਾ, ਡੇਢ ਦੋ ਸੌ ਦੋ ਸੌ ਗੱਡੀ ਕਿਰਾਏ ਤੇ ਕਰ ਲਈ, ਤਿੰਨ ਚਾਰ ਪੰਜ ਸੌ ਬੰਦਾ ਦਿਹਾੜੀ ਤੇ ਲਿਆਂਦਾ, ਸੜਕਾਂ ਤੇ ਗੇੜੇ ਦੇਈ ਜਾ ਰਿਹਾ, ਕਹਿੰਦੇ ਰੋਡ ਸ਼ੋਅ ਕਰਦਾ ਆ, ਸੋਸ਼ਲ media ਤੇ ਦਿਖਾਈ ਜਾਣਗੇ, ਅਖਬਾਰਾਂ 'ਚ ਲਵਾਈ ਜਾਣਗੇ ਵੀ ਬੱਲੇ ਬੱਲੇ ਪਤਾ ਨਹੀਂ ਕਾਂਗਰਸ ਦੀ ਹਵਾ ਚੱਲ ਗਈ। ਆ ਅਸੀਂ ਜੁੱਤੀ, ਮੈਂ ਤੇ ਮੇਰੇ ਟੱਬਰ ਨੇ ਦੋ ਦੋ ਜੁੱਤੀਆਂ ਦੇ ਜੋੜੇ ਤੜਾ ਲਏ। ਆ ਨਾਲ ਦੇ ਸਾਥੀ ਸਾਡੇ ਭੁੱਲਿਆ ਸਾਹਿਬ ਦੇ ਸ਼ਾਇਦ ਤਿੰਨੇ ਤੜਾ ਲਏ, ਹੁਣ ਹਰਜੀਤ ਹੋਰਾਂ ਨੇ, ਬੂਟਾ ਹੋਰਾਂ, ਤੁਸੀਂ ਸਾਰੇ। ਅਸੀਂ ਪਿੰਡਾਂ ਤੁਰੇ ਫਿਰਦੇ ਹਾਂ, ਲੋਕਾਂ ਤੁਰੇ ਫਿਰਦੇ ਹਾਂ, ਉਹ ਰੋਡ ਸ਼ੋਅ ਕਰਕੇ ਵੋਟਾਂ ਲੈਣ ਨੂੰ ਫਿਰਦੇ ਆ। ਬੜਾ ਫਰਕ ਆ। ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਜੋ ਦਰਦ ਤੁਹਾਡਾ ਅਸੀਂ ਸਮਝ ਸਕਦੇ ਹਾਂ, ਉਹ ਨਹੀਂ ਸਮਝ ਸਕਦੇ। Modi ਦੀ ਮਾਂ ਨੇ ਪਾਥੀਆਂ ਨਾਲ ਰੋਟੀ ਪਕਾਈ, ਮੇਰੀ ਮਾਂ ਨੇ ਛਟੀਆਂ ਨਾਲ ਰੋਟੀ ਪਕਾਈ। ਸਾਨੂੰ ਆਪਣੀਆਂ ਮਾਵਾਂ ਦੇ ਦਰਦ ਦਾ ਪਤਾ ਵੀ ਧੂਏ ਨੇ ਇੰਨੀਆਂ ਕਰਤੀਆਂ ਤਾਂ ਅਸੀਂ ਹੇਠ ਆਇਆ। ਉਹਨਾਂ ਨੂੰ ਕੀ ਪਤਾ, ਉਹ ਤਾਂ ਨਜ਼ਾਰੇ ਲੈਂਦੇ ਰਹੇ। ਅੱਜ ਬੀਬੀਆਂ ਬੈਠੀਆਂ ਵੱਡੀ ਗਿਣਤੀ 'ਚ, ਮੈਂ ਖੁਸ਼ਖਬਰੀ ਦੱਸਦਾ, ਰੱਬ ਨੇ ਸੁੱਖ ਰੱਖੀ, ਤੁਸੀਂ ਕਿਰਪਾ ਕੀਤੀ, ਇੱਕ ਸਾਲ ਬਾਅਦ ਕਿਸੇ ਬੀਬੀ ਨੂੰ ਗੈਸ ਸਿਲੰਡਰ ਨਹੀਂ ਚੱਕਣਾ ਪਿਆ ਕਰੂਗਾ। ਗੈਸ ਹੁਣ ਪਾਈਪ ਰਾਹੀਂ ਇੱਕ ਸਾਲ ਬਾਅਦ ਘਰਾਂ ਚੁੱਲ੍ਹਿਆਂ 'ਚ ਆਇਆ ਕਰੂ। ਇੱਕ ਸਾਲ ਬਾਅਦ ਅੱਠ ਦਸ ਪਰਸੈਂਟ ਤਾਂ ਗੈਸ ਦੇ ਬਾਜੂ, ਸਿਲੰਡਰਾਂ ਦੀ ਪਰੇਸ਼ਾਨੀ ਵੱਖਰੀ ਰਹੀ। Punjab ਦੇ ਵਿੱਚ ਸੱਤ ਜ਼ਿਲ੍ਹਿਆਂ ਪਹਿਲਾਂ ਪ੍ਰੋਜੈਕਟ ਆਇਆ, ਉਹਨਾਂ ਚੋਂ ਤਿੰਨ ਜ਼ਿਲ੍ਹੇ ਮੈਂ ਆਪਣੇ ਹਲਕੇ ਅਨੰਦਪੁਰ ਸਾਹਿਬ ਦੇ ਪਾਏ। ਹੁਣ ਤੇਰਾਂ ਆਏ, ਤੇਰਾਂ ਚੋਂ ਇੱਕ ਜ਼ਿਲ੍ਹਾ ਆਹ ਹੁਸ਼ਿਆਰਪੁਰ ਨਾਲ ਪਾ ਲਿਆ। ਹੁਣ ਟੋਟਲ ਹਲਕਾ ਅਨੰਦਪੁਰ ਸਾਹਿਬ ਦੀਆਂ ਨੌ ਤੋਂ ਨੌ ਕਾਂਸਟੀਚੁਐਂਸੀਆਂ 'ਚ ਇਹ ਗੈਸ ਪਾਈਪ ਦਾ ਪ੍ਰੋਜੈਕਟ ਅਸੀਂ ਪਾਸ ਕਰਾਇਆ ਵਾ, ਸ਼ੁਰੂ ਹੋ ਗਿਆ। ਮੋਹਾਲੀ, ਰੋਪੜ, ਅਨੰਦਪੁਰ ਸਾਹਿਬ, ਨੰਗਲ, ਨਵਾਂ ਸ਼ਹਿਰ, ਇਹ ਪੈਣਾ ਸ਼ੁਰੂ ਹੋ ਗਏ ਪਾਈਪ। ਦਸ ਬਾਰਾਂ ਕੰਪਨੀਆਂ ਨੂੰ ਅਸੀਂ ਠੇਕਾ ਦਿੱਤਾ। ਤਾਂ ਮੈਂ ਕਿਹਾ ਵੀ ਅਸੀਂ ਇੱਕ ਸਾਲ ਦੇ ਵਿੱਚ ਤਾਂ ਮੇਰਾ ਖਿਆਲ ਬੀਬੀਆਂ ਤਾਂ ਇਸੇ ਗੱਲ ਤੇ ਮੈਂ ਕੋਈ ਦੂਜੇ ਪਾਸੇ ਵੋਟ ਨਹੀਂ ਪਾ ਸਕਦੀ, ਐਡੀ ਪਰੇਸ਼ਾਨੀ ਉਹ ਖਤਮ ਹੋ ਜਾਣੀ ਹੈ। ਕਿੰਨਾ ਫਾਇਦਾ ਹੋਏਗਾ ਹਰ ਗੱਲ ਦਾ ਤੁਹਾਨੂੰ, ਕਿਹੜੇ ਹਰ ਬੰਦੇ ਨੂੰ ਫਾਇਦਾ ਆ। ਹੁਣ ਕਹਿੰਦੇ ਜੀ ਛੇ ਹਜ਼ਾਰ ਘੱਟ ਆ, ਪੰਜ ਸੌ ਰੁਪਏ ਹੀ ਆ। ਮੈਂ ਠੀਕ ਆ, ਮੈਂ ਤੁਹਾਨੂੰ ਦੱਸਦਾ, ਉੱਥੇ ਮੈਂ ਹੋਰ ਕਿਹਾ ਜਦ ਮੈਂ ਬੋਲਿਆ ਬਜਟ ਤੇ, ਮੈਂ Modi ਸਾਹਿਬ ਛੇ ਹਜ਼ਾਰ ਦੀ ਥਾਂ ਤੇ ਬਾਰਾਂ ਹਜ਼ਾਰ ਕਰ ਦਿਓ, ਬਾਰਾਂ ਕਹੋ ਸੂਬਾ ਸਰਕਾਰਾਂ ਨੂੰ, ਦੋ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਕਰ ਦਿਓ ਕਿਸਾਨ ਦੀ ਤੇ ਹਜ਼ਾਰ ਰੁਪਏ ਮਹੀਨਾ ਕਰ ਦਿਓ ਖੇਤ ਮਜ਼ਦੂਰ ਦੀ। ਮੈਨੂੰ Modi ਸਾਹਿਬ ਨੇ ਬੁਲਾ ਲਿਆ ਬੋਲਣ ਤੋਂ ਬਾਅਦ ਇਸ਼ਾਰਾ ਕਰਕੇ, ਮੈਨੂੰ ਕਹਿੰਦੇ ਇੰਟਰਮ ਬਜਟ ਆ ਚਾਰ ਮਹੀਨਿਆਂ ਦਾ, ਲੋਕਾਂ ਨੇ ਮੁੜ ਕੇ ਮੌਕਾ ਦਿੱਤਾ, ਫੁੱਲ ਬਜਟ ਪੇਸ਼ ਕੀਤਾ, ਤੇਰਾ ਚਾਅ ਲਾ ਦਾਂਗੇ, ਤੂੰ ਦੋ ਹਜ਼ਾਰ ਕਹਿਣਾ, ਅਸੀਂ ਚਾਰ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਕਰ ਦਾਂਗੇ।
ਮੈਂ ਤਾਂ ਕਿਹਾ ਵੀ ਮੈਨੂੰ ਟਾਲਣ ਦੇ ਬਾਰੇ ਕਹਿੰਦੇ ਆ, ਮੈਂ ਥੋੜ੍ਹਾ ਜਿਹਾ ਗੁੱਸੇ 'ਚ ਬੋਲਿਆ, ਮੈਂ ਟਾਲਣ ਦੇ ਬਾਰੇ ਕਹਿੰਦੇ ਹੋਣੇ, ਪਰ ਇੱਕ ਹਫ਼ਤਾ ਪਹਿਲਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਸੰਕਲਪ ਪੱਤਰ ਜਾਰੀ ਕੀਤਾ। ਹੋਰ ਗੱਲਾਂ ਬਹੁਤ ਲਿਖੀਆਂ, ਉਹਨਾਂ ਵਿੱਚੋਂ ਇੱਕ ਗੱਲ ਇਹ ਵੀ ਲਿਖੀ ਆ ਵੀ Modi ਸਰਕਾਰ ਦੁਬਾਰਾ ਆਈ, ਹਰ ਸੱਠ ਸਾਲ ਦੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਹੁਣ ਮਹੀਨੇ ਦੀ ਪੈਨਸ਼ਨ ਲੱਗਿਆ ਕਰੂਗੀ। ਇਹ ਹਰ ਇੱਕ ਨੂੰ ਲੱਗੂਗੀ, ਇਹ ਉਹਦੇ ਚ ਆ ਗਿਆ। ਤੁਹਾਨੂੰ ਪਤਾ ਵੀ Modi ਤਾਂ ਜੋ ਕਹਿ ਦਿੰਦਾ ਕਰਦਾ, ਇਹ ਅਮਰਿੰਦਰ ਵਾਲਾ ਤਾਂ ਹੈ ਨਹੀਂ ਸੰਕਲਪ ਪੱਤਰ। ਉਹਨੇ ਤਾਂ ਗੁਟਕਾ ਸਾਹਿਬ ਸਹੁੰ ਤੇ ਸਹੁੰ ਚੱਕ ਕੇ ਸਿਰ ਤੇ ਦਮਦਮਾ ਸਾਹਿਬ ਵੱਲ ਨੂੰ ਹੱਥ ਕਰਕੇ ਗੁਰੂ ਗੋਬਿੰਦ Singh ਸਾਹਿਬ ਦੇ ਚਰਨਾਂ ਦੀ ਸਹੁੰ ਖਾ ਕੇ ਕਿਹਾ ਸੀ ਵੀ ਮੈਂ ਕਿਸਾਨ ਦਾ, ਆੜ੍ਹਤੀ ਦਾ, ਬੈਂਕਾਂ ਦਾ, ਸ਼ਾਹੂਕਾਰ ਦਾ ਕਰਜ਼ਾ ਮਾਫ ਕਰ ਦੂੰਗਾ, ਕਰਜ਼ਾ ਪੈਸਾ ਸਾਰਾ ਸਰਕਾਰ ਭਰੇਗੀ। ਤੇ ਜਦੋਂ ਬਣ ਗਿਆ ਮੁੱਖ ਮੰਤਰੀ, ਕਹਿੰਦਾ ਮੈਂ ਤਾਂ ਅੱਗੇ ਨੂੰ ਚੋਣ ਹੀ ਨਹੀਂ ਲੜਨੀ, ਕਹਿੰਦਾ ਫੜ ਲਓ ਜਿਹਨੇ ਫੜਨਾ ਮੈਨੂੰ, ਭੱਜੇ ਗਿਆ। ਸੋ ਇਸ ਕਰਕੇ Modi ਸਾਹਿਬ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ। ਮੈਂ ਤਾਂ ਕਹਿਣਾ ਨਜ਼ਾਰੇ ਹੀ ਆ ਜਾਣੇ ਜੇ ਚਾਰ ਹਜ਼ਾਰ ਰੁਪਏ, ਹੁਣ ਤਾਂ ਨਹੀਂ ਕੋਈ ਕਹਿ ਸਕਦਾ। ਫਿਰ ਮੈਂ ਤੁਹਾਨੂੰ ਹੋਰ ਗੱਲਾਂ ਦੱਸਦਾ, ਚਲੋ ਮੈਂ ਤੁਹਾਨੂੰ ਦੱਸਦਾ, ਬੰਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਜ਼ਮੀਨ ਹੋਵੇ, ਪਰ ਜੇ ਬੰਦੇ ਦੀ ਇੱਜ਼ਤ ਨਹੀਂ ਨਾ ਹੈ, ਉਹ ਕਿਸੇ ਕੰਮ ਨਹੀਂ। ਜੇ ਬੰਦੇ ਦੀ ਜੀਵਨ ਸੁਰੱਖਿਆ ਨਹੀਂ ਹੈ, ਉਹ ਕਿਸੇ ਕੰਮ ਨਹੀਂ ਹੈ, ਨਹੀਂ ਨਾ। ਤੁਸੀਂ ਦੇਖੋ ਵੀ ਪੰਜ ਸਾਲ ਪਹਿਲਾਂ ਇਹ ਹਿੰਦੁਸਤਾਨ ਨੂੰ ਰਿਸ਼ਵਤਖੋਰਾਂ ਦਾ, ਲੁਟੇਰਿਆਂ ਦਾ ਦੇਸ਼ ਕਹਿੰਦੇ ਸੀ, ਭਿਖਾਰੀਆਂ ਦਾ ਦੇਸ਼ ਕਹਿੰਦੇ ਸੀ। ਸਕੈਂਡਲ ਹੁੰਦੇ ਸੀ, ਕਿਤੇ ਜਹਾਜ਼ ਖਾ ਲਏ, ਕੋਲਾ ਖਾ ਲਿਆ ਜੀ, ਖੇਡਾਂ ਦਾ ਸਮਾਨ ਖਾ ਗਏ ਜੀ, ਇਟਲੀ ਨੂੰ ਕਰੋੜਾਂ ਰੁਪਈਆ ਨਾਨਕਿਆਂ ਨੂੰ ਚੱਕ ਕੇ ਲੈ ਗਏ ਰਾਹੁਲ ਹੋਰੀ, ਬਹਿਨੋਈ ਦਾ ਕਬਜ਼ਾ ਕਰਾਤਾ ਦਿੱਲੀ ਦੀਆਂ ਕੀਮਤੀ ਜ਼ਮੀਨਾਂ ਤੇ ਗੁੜਗਾਵਾਂ 'ਚ। ਅੱਜ ਤੁਹਾਨੂੰ ਪਤਾ ਸੋਨੀਆ ਗਾਂਧੀ ਦੇ ਸਾਰੇ ਪਰਿਵਾਰ ਜ਼ਮਾਨਤ ਤੇ ਆ, ਪਤਾ ਤੁਹਾਨੂੰ ਸਾਰਿਆਂ ਨੂੰ? ਸੋਨੀਆ ਗਾਂਧੀ ਜ਼ਮਾਨਤ ਤੇ, ਪ੍ਰਿਯੰਕਾ ਗਾਂਧੀ ਜ਼ਮਾਨਤ ਤੇ, ਰਾਹੁਲ ਗਾਂਧੀ ਜ਼ਮਾਨਤ ਤੇ, ਆ ਇਹਦਾ ਬਹਿਨੋਈ ਵਾਡਰਾ ਵੀ ਜ਼ਮਾਨਤ ਤੇ। ਇੱਕ ਹੋਰ ਤੁਹਾਨੂੰ ਦੱਸਦਾ, ਜਿੰਨੀਆਂ ਪਾਰਟੀਆਂ Modi ਸਾਹਿਬ ਦੇ ਵਿਰੁੱਧ ਲੜ ਰਹੀਆਂ, ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਤੇ ਸੀਬੀਆਈ ਦੇ ਕੇਸ ਚੱਲ ਰਹੇ ਨੇ। ਇਹਦਾ ਮਤਲਬ ਉਹ ਆਪਣੇ ਕੇਸ ਠੀਕ ਕਰਾਉਣ ਨੂੰ ਲੜ ਰਹੇ ਨੇ, ਸੱਤਾ ਲੈ ਰਹੇ ਨੇ। ਫਿਰ ਦੁਨੀਆ 'ਚ ਕੀ ਛਵੀ ਰਹੂਗੀ ਵੀ ਜਿਹੜੇ ਆਪੇ ਕਿਸੇ ਕਚਹਿਰੀਆਂ ਦੇ ਕੇਸ ਗੇੜੇ ਕੱਢਦੇ ਹੋਣ ਤੇ ਉਹ ਲੋਕ, ਉਹ ਉਹ ਦੇਸ਼ ਦੀ ਇੱਜ਼ਤ ਕੀ ਹੋਏਗੀ? ਇਸੇ ਕਰਕੇ ਬਾਹਰ ਨਫ਼ਰਤ ਕਰਦੇ ਸੀ। ਹੁਣ ਜਿਹੜੇ ਨਫ਼ਰਤ ਕਰਦੇ ਸੀ, ਹੱਥ ਨਹੀਂ ਸੀ ਮਿਲਾਉਂਦੇ ਦੁਨੀਆ 'ਚ ਦੇਸ਼ ਦੇ ਲੋਕਾਂ ਨਾਲ, ਅੱਜ ਉਹੀ ਲੋਕ ਗਲਵੱਕੜੀਆਂ ਪਾ ਰਹੇ ਆ ਮੁਲਕ ਦੇ ਲੋਕਾਂ ਨਾਲ। ਅੱਜ ਇੰਨੀ ਇੱਜ਼ਤ ਹੋ ਗਈ, ਇੰਨਾ ਟੌਰ ਹੋ ਗਿਆ। ਤੁਹਾਨੂੰ ਪਤਾ ਪੰਜ ਸਾਲ ਪਹਿਲਾਂ ਹਿੰਦੁਸਤਾਨ ਦੁਨੀਆ ਦੇ ਕਿਤੇ ਸੌਵੇਂ ਨੰਬਰ 'ਚ ਆਉਂਦਾ ਸੀ, ਅੱਜ ਦੁਨੀਆ ਦੀਆਂ ਛੇ ਵੱਡੀਆਂ ਤਾਕਤਾਂ 'ਚ ਹਿੰਦੁਸਤਾਨ ਦਾ ਨਾਂ ਆਉਂਦਾ, ਛੇ ਵੱਡੀਆਂ ਤਾਕਤਾਂ 'ਚ। ਤੇ ਤੁਸੀਂ ਤੱਕੜੀ ਦਾ ਬਟਨ ਦਬਾਇਆ, ਮੈਨੂੰ ਦੁਬਾਰਾ ਜਿਤਾਇਆ, ਤਾਂ ਦੋ ਸਾਲਾਂ 'ਚ ਹਿੰਦੁਸਤਾਨ ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ 'ਚ ਹੋਏਗਾ। ਫਾਇਦਾ ਕੀ ਹੋਏਗਾ? ਤੁਸੀਂ ਤਾਂ ਦੁਆਬੇ ਵਾਲੇ ਸਾਰੇ ਜਾਣਦੇ ਹੋ, ਜ਼ਿਆਦਾ ਐਨ ਆਰ ਆਈ ਨਾਲ ਸੰਬੰਧ ਆ।
ਕੋਈ ਘਰ ਹੋਊ ਜਿਹਦਾ ਨਾ ਹੋਵੇ, ਜੇ ਸਭ ਜਾਣਦੇ ਹੋ ਕਿ ਜੇ ਕਿਸੇ ਕੋਲ ਅਮਰੀਕਾ ਦਾ ਪਾਸਪੋਰਟ ਹੋਵੇ ਨਾ, ਦੁਨੀਆ ਦੇ ਕਿਸੇ ਦੇਸ਼ 'ਚ ਚਲਿਆ ਜਾਵੇ, ਉਹਨੂੰ ਕੋਈ ਨਹੀਂ ਰੋਕਦਾ। ਅਮਰੀਕਾ ਦਾ ਡਾਲਰ, ਅਮਰੀਕਾ ਦਾ ਪਾਸਪੋਰਟ ਸਾਰੇ ਦੇਸ਼ਾਂ 'ਚ ਚੱਲਦਾ, ਉਹਨੂੰ ਕੋਈ ਨਹੀਂ ਰੋਕਦਾ। ਯਕੀਨ ਕਰਿਓ, Modi ਸਾਹਿਬ ਦੇ ਹੱਥ ਦੇਸ਼ ਦੀ ਵਾਗਡੋਰ ਰਹੀ ਤਾਂ ਦੋ ਸਾਲਾਂ ਬਾਅਦ ਅਮਰੀਕਾ ਦੇ ਪਾਸਪੋਰਟ ਜਿੰਨੀ ਬੁੱਕਤ ਹਿੰਦੁਸਤਾਨ ਦੇ ਪਾਸਪੋਰਟ ਦੀ ਹੋਏਗੀ, ਹਿੰਦੁਸਤਾਨ ਦੇ ਪਾਸਪੋਰਟ ਦੀ। ਆਹ ਨੌਜਵਾਨ ਖੜੇ ਨੇ, ਸਾਰੀ ਦੁਨੀਆ ਖੁੱਲ ਜਾਣੀ ਆ। ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਵੀ ਦਿੰਦੇ ਆ ਏਜੰਟਾਂ ਨੂੰ, ਅੱਗੇ ਅੱਧਿਆਂ ਤਾਂ ਸਮੁੰਦਰ 'ਚ ਡੁਬੋ ਦਿੰਦੇ ਆ, ਅੱਧੇ ਕੰਪਨੀ ਵਾਲੇ ਬਲੈਕਮੇਲ, ਤਨਖਾਹ ਹੀ ਨਹੀਂ ਦਿੰਦੇ। ਤੇ ਦੁਨੀਆ ਖੁੱਲ ਜੇ ਤੁਹਾਡੇ ਲਈ, ਹੋਰ ਦੱਸੋ ਕੀ ਚਾਹੀਦਾ? ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ, ਤੁਹਾਡੇ ਬੱਚਿਆਂ ਦੀ ਖੁਸ਼ਹਾਲੀ ਦਾ ਸਵਾਲ ਆ। ਇਹ ਦੇਸ਼ ਦੁਨੀਆ ਦੇ ਇੱਕ ਤਾਕਤਵਰ ਸ਼ਕਤੀ ਬਣ ਕੇ ਉੱਭਰ ਰਿਹਾ, ਤੋ ਇਹਨੂੰ ਅੱਗੇ ਵਧਾਉਣ ਦੀ ਲੋੜ ਆ। ਗੱਡੀ ਲਾਈਨ ਤੇ ਚੱਲ ਰਹੀ ਆ, ਇਹ ਲਹਿ ਨਾ ਜਾਵੇ, ਇਹ ਹੁਣ ਜ਼ਿੰਮੇਵਾਰੀ ਆਪਣੀ ਹੈ ਸਾਰਿਆਂ ਦੀ। ਮੈਂ ਤੁਹਾਨੂੰ ਇਹ ਗੱਲ ਕਹਿ ਸਕਦਾ ਵੀ ਜੋ ਕੁਝ ਕਰਾਇਆ ਉਹ ਤਾਂ ਤੁਹਾਨੂੰ ਦੱਸਿਆ ਹੀ ਆ। ਯਕੀਨ ਕਰਿਓ, ਹੁਣ ਤਾਂ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਦਾ ਚੱਲਣ ਲਾਇਆ, ਹੁਣ ਤਾਂ ਜਾਣ ਲੱਗਿਆ ਬੰਦੇ ਉੱਥੋਂ। ਹੁਣ ਮੇਰੀ ਤਮੰਨਾ, ਦਿਲ ਦੀ ਇੱਛਾ ਕਿ ਤੁਸੀਂ ਲੋਕਾਂ ਨੇ ਮੌਕਾ ਦਿੱਤਾ, ਉਹ ਤੋਂ ਬਾਅਦ ਇੱਕ ਸਾਲ ਬਾਅਦ ਮੋਹਾਲੀ ਦੇ ਏਅਰਪੋਰਟ ਤੇ ਅਸੀਂ ਹੁਣ ਕਾਰਗੋ ਸਿਸਟਮ ਲਿਆਉਣਾ। ਉਹਦਾ ਫਾਇਦਾ ਇਹ ਹੋਏਗਾ, ਅਨਾਜ, ਸਬਜ਼ੀਆਂ, ਦੁੱਧ, ਘਿਓ, ਫਲ ਸਭ ਇੱਥੋਂ ਜਾਣ ਲੱਗ ਜਾਣਗੇ। ਕਿੱਥੇ ਕਾਂਡਲਾ ਬੰਦਰਗਾਹ, ਕਿੱਥੇ ਮਦਰਾਸ, ਕਿੰਨਾ ਲੋਕਾਂ ਨੂੰ ਖਰਚਾ ਪੈਂਦਾ ਸੀ, ਹੁਣ ਮੋਹਾਲੀ ਆ ਜਾਊਗਾ। ਪਤਾ ਕਿੰਨਾ ਫਾਇਦਾ ਹੋਊ? ਆ ਜਿਹੜਾ ਤੁਹਾਡੀਆਂ ਸਬਜ਼ੀਆਂ ਦੇ ਰੇਟ, ਫਲਾਂ ਦੇ ਰੇਟ, ਹੋਰ ਇਹ ਤਾਂ ਵਧਣੇ ਅਨਾਜ, ਘੱਟੋ ਘੱਟ ਇੱਕ ਲੱਖ ਬੰਦੇ ਨੂੰ ਤਾਂ ਰੁਜ਼ਗਾਰ ਮਿਲੂਗਾ, ਇੱਕ ਲੱਖ ਬੰਦੇ ਨੂੰ। ਆ ਇੱਕ ਛੋਟੀ ਜਿਹੀ ਫੈਕਟਰੀ ਲਾ ਲਓ, ਆਪਾਂ ਕਹਿੰਦੇ ਪੰਜ ਸੱਤ ਸੌ ਬੰਦਾ ਜੀ ਫੈਕਟਰੀ ਲਾ ਦਿਓ, ਇਹ ਇਕੱਲੇ ਨੇ ਇੱਕ ਲੱਖ ਲੋਕਾਂ ਨੂੰ ਰੁਜ਼ਗਾਰ ਦੇ ਦੇਣਾ। ਇਹ ਵਿਕਾਸ ਇੰਨਾ ਹੋ ਜਾਣਾ। ਦੇਖੋ, ਜੇ ਵਕੀਲ ਕੋਲ ਖੜਾ ਹੋਵੇ ਨਾ, ਕਿੰਨਾ ਫਰਕ ਹੁੰਦਾ। ਮੈਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨ ਦੀ ਮੰਗ ਕੀਤੀ, ਅਫਸਰ ਹੱਸਣ ਲੱਗ ਗਏ ਵਜ਼ੀਰ ਦੇ ਕੋਲ। ਮੈਂ ਕਿਹਾ ਹੱਸਦੇ ਕਿਉਂ ਆ? ਕਹਿੰਦੇ ਰੇਲ ਲਾਈਨ ਤਾਂ ਹੈ ਨਹੀਂ, ਰੇਲ ਕਿੱਥੋਂ ਚਲਾਉਂਗੇ? ਆ ਮੰਤਰੀ ਵੀ ਹੱਸਣ ਲੱਗ ਗਿਆ। ਮੈਂ ਕਿਹਾ ਜੀ ਇਹਨਾਂ ਨੂੰ ਪੁੱਛੋ, ਅਨੰਦਪੁਰ ਸਾਹਿਬ ਤੋਂ ਜਿਹੜੀ ਸਰਹੰਦ ਨੂੰ ਜਾਂਦੀ ਹੈ ਮੋਰਿੰਡੇ ਤੋਂ, ਉਹਦਾ ਮੂੰਹ ਲੁਧਿਆਣੇ ਵੱਲ ਨੂੰ ਹੋ ਸਕਦਾ? ਕਹਿੰਦੇ ਹੋ ਸਕਦਾ। ਮੰਤਰੀ ਕਹਿੰਦਾ ਫਿਰ ਕਰਦੇ ਕਿਉਂ ਨਹੀਂ? ਮੈਂ ਖਟਕੜ ਕਲਾਂ ਆਉਣਾ ਅਗਲੇ ਹਫ਼ਤੇ, ਮੈਂ ਟ੍ਰੇਨ ਚਲਾਉਣੀ ਹੈ। ਅਗਲੇ ਹਫ਼ਤੇ ਆਇਆ, ਅਸੀਂ ਟ੍ਰੇਨ ਚਲਾਈ, ਆਹ ਸਭ ਤੋਂ ਕਾਮਯਾਬ ਟ੍ਰੇਨ ਆ। ਵਕੀਲ ਕੋਲ ਖੜੇ ਜੀ। ਮੈਂ ਤੁਹਾਨੂੰ ਦੂਜੀ ਗੱਲ ਦੱਸਦਾ ਆ, ਹੁਣ ਆਹ ਤੁਹਾਡੀ ਸੜਕ ਦਾ ਨੀਂਹ ਪੱਥਰ ਰਖਾ ਕੇ ਗਿਆ ਮੈਂ ਗਡਕਰੀ ਸਾਹਿਬ ਦੋ ਮਹੀਨੇ ਪਹਿਲਾਂ।
ਜਹਾਜ਼ ਉੱਡਿਆ, ਚੰਡੀਗੜ੍ਹ ਉਤਰਨਾ ਪੈ ਗਿਆ, ਦਿੱਲੀ ਦੀ ਕਲੀਅਰੈਂਸ ਨਾ ਮਿਲੀ। ਅਸੀਂ ਘੰਟਾ ਉੱਥੇ ਬੈਠੇ ਰਹੇ। ਮੈਂ ਕਿਹਾ ਚੱਲ ਫਾਇਦਾ ਹੀ ਲੈ ਲਈਏ, ਅਫਸਰ ਨਾਲ ਸੀ ਸਾਰੇ। ਇਹਦੇ ਕੋਲ ਵਾਟਰ ਰਿਸੋਰਸ ਵੀ ਆ, ਪਾਣੀ ਦਾ ਮਹਿਕਮਾ ਵੀ ਗਡਕਰੀ ਸਾਹਿਬ ਕੋਲ ਆ। ਮੈਂ ਸਿਫਤਾਂ ਸੁਫਤਾਂ ਕੀਤੀਆਂ ਉਹਨਾਂ ਦੀਆਂ, ਜੇ ਕਰਨੀਆਂ ਪੈਣ ਤੁਸੀਂ ਭੁੱਲਿਆਲ ਸਾਹਿਬ ਤੋਂ ਗ੍ਰਾਂਟ ਲੈਣੀ ਪਵੇ ਤੁਸੀਂ ਵੀ ਕਰਨ ਲੱਗ ਜਾਂਦੇ, ਸਾਡੀਆਂ ਲੱਗ ਜਾਂਦੇ। ਮੈਂ ਕਿਹਾ ਜੀ ਬੜਾ ਵਧੀਆ ਕੀਤਾ ਤੁਸੀਂ ਵੀ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਰੋਕਤਾ, ਗੱਲ ਵੀ ਠੀਕ ਆ, ਸਿਫਤ ਵੀ ਸਹੀ ਆ। ਤੁਸੀਂ ਦੇਖੋ ਆਪਾਂ ਨੂੰ ਪਾਣੀ ਨਹੀਂ ਮਿਲਦਾ, ਪਾਕਿਸਤਾਨ ਨੂੰ ਆਪਣਾ ਪਾਣੀ ਜਾਈ ਜਾਂਦਾ ਸੀ, ਕੋਈ ਪੁੱਛਦਾ ਹੀ ਨਹੀਂ ਸੀ। ਆਹ ਜਿਹੜਾ ਅਭਿਨੰਦਨ ਛੱਡਿਆ ਨਾ, ਇਹ ਐਵੇਂ ਨਹੀਂ ਛੱਡਿਆ, ਪਾਕਿਸਤਾਨ ਦੀ ਢਿਬਰੀ ਟਾਈਟ ਕੀਤੀ ਚਾਰੇ ਪਾਸਿਓਂ, ਤਾਂ ਛੱਡ ਕੇ ਗਏ ਨੇ। ਮੈਂ ਕਿਹਾ ਜੀ ਤੁਸੀਂ ਜਿਹੜਾ ਪਾਣੀ ਤਾਂ ਰੋਕ ਲਿਆ ਕਹਿਤਾ, ਤੇ ਪੈਸੇ ਵੀ ਦੇਤੇ ਸ਼ਾਹਪੁਰ ਕੰਢੀ ਪ੍ਰੋਜੈਕਟ ਡੈਮ ਉੱਚਾ ਕਰਨ ਲਈ, ਹੁਣ ਉਹ ਪਾਣੀ ਅੱਗੇ ਕਿਵੇਂ ਲੈ ਕੇ ਜਾਣਾ? ਮੈਨੂੰ ਕਹਿੰਦੇ ਤੁਸੀਂ ਕੀ ਚਾਹੁੰਦੇ ਹੋ? ਮੈਂ ਕਿਹਾ ਜੀ ਇੱਕ ਤਾਂ ਕੰਢੀ ਕਨਾਲ ਅਸੀਂ ਪੱਕੀ ਕਰਾਈ ਆ, ਨੌ ਸੌ ਕਰੋੜ ਤੁਸੀਂ ਦਿੱਤਾ, ਉਹਦੇ ਪਾਣੀ ਤੀਜਾ ਹਿੱਸਾ ਹੀ ਆ। ਆ ਹੁਣ ਰਾਠਾ ਸਾਹਿਬ ਕਹਿੰਦੇ ਹੁਣ ਸੁੱਕੀ ਪਈ ਆ। ਤੇ ਇੱਕ ਮੈਂ ਕਿਹਾ ਅਸੀਂ ਦਸ਼ਮੇਸ਼ ਨਹਿਰ ਕੱਢਣੀ ਸੀ ਉੱਪਰ ਨੂੰ, ਨੰਗਲ, ਰੋਪੜ, ਖਰੜ, ਮੋਹਾਲੀ, ਅੱਗੇ ਡੇਰਾਬੱਸੀ ਤੱਕ ਜ਼ਮੀਨ ਵੀ ਐਕਵਾਇਰ ਕਰੀ ਪਈ ਜਾ, ਪਰ ਪਾਣੀ ਹੈ ਨਹੀਂ, ਉਹ ਹੋ ਨਹੀਂ ਸਕੀ। ਆਹ ਦੋ ਨਹਿਰਾਂ ਪ੍ਰੋਜੈਕਟ ਲੱਗੇ ਹੋ ਬਣਾਉਣ, ਦੋ ਨਹਿਰਾਂ ਇਹਦੇ 'ਚ ਪਾ ਲਓ। ਤੁਸੀਂ ਯਕੀਨ ਕਰਿਓ ਚੌਥੇ ਦਿਨ ਗਡਕਰੀ ਸਾਹਿਬ ਦੇ ਪੀਏ ਦਾ ਟੈਲੀਫੋਨ ਆਇਆ ਵੀ ਚੰਦੂ ਮਾਜਰਾ ਜੀ ਨੂੰ ਸੁਨੇਹਾ ਭੇਜ ਦਿਓ, ਦੋਏ ਨਹਿਰਾਂ ਉਸ ਪ੍ਰੋਜੈਕਟ ਦਾ ਤੁਹਾਡੇ ਦਾ ਹਿੱਸਾ ਪਾ ਦਿੱਤੀਆਂ। ਦੋ ਸਾਲਾਂ ਬਾਅਦ ਇਹ ਪ੍ਰੋਜੈਕਟ ਮੁਕੰਮਲ ਹੋ ਜਾਣਾ ਤੇ ਤੁਹਾਡਾ ਪਾਣੀ ਦਾ ਮਸਲਾ ਕਿੰਨਾ ਹੱਲ ਹੋਊਗਾ ਤੁਸੀਂ ਅੰਦਾਜ਼ਾ ਆਪ ਲਾ ਲਓ। ਪਾਣੀ ਰੋਕਣਾ ਹੀ ਰੋਕਣਾ, ਹੁਣ ਅਸੀਂ ਜਾਣ ਨਹੀਂ ਦੇਣਾ, ਕਿਉਂਕਿ Modi ਜੋ ਕਹਿੰਦੇ ਉਹ ਤਾਂ ਕਰਕੇ ਹਟਦਾ। ਮੈਂ ਤੁਹਾਨੂੰ ਦੱਸਦਾ, ਬੜਾ ਵੱਡਾ ਰਿਸਕ ਲਿਆ ਸੀ, ਇਹ Modi ਵਰਗੇ ਲੈ ਸਕਦਾ ਬੰਦਾ। ਜੇ ਜਹਾਜ਼ ਦਾ ਇੱਕ ਖੰਭ ਵੀ ਟੁੱਟ ਜਾਂਦਾ ਨਾ, ਕਿਸੇ ਇੱਕ ਪਾਇਲਟ ਦੀ ਉਂਗਲ ਵੀ ਨੂੰ ਵੀ ਝਰੀਟ ਆ ਜਾਂਦੀ, ਲੋਕਾਂ ਨੇ ਤੋਏ ਤੋਏ ਕਰਕੇ Modi ਸਾਹਿਬ ਨੂੰ ਭਜਾ ਦੇਣਾ ਸੀ। Modi ਸਾਹਿਬ ਨੂੰ ਪਤਾ ਵੀ ਸੀ, ਪਰ ਉਹਨੇ ਦੇਸ਼ ਦੀ ਇੱਜ਼ਤ ਲਈ ਸਾਰਾ ਆਪਣਾ ਸਿਆਸੀ ਦਾ ਜ਼ਿੰਦਗੀ ਦਾਅ ਤੇ ਲਾ ਦਿੱਤੀ। ਤੇ ਇਸ ਕਰਕੇ ਮੈਂ ਕਹਿਣਾ ਵੀ ਹੁਣ ਰੋਕਣਾ ਪਾਣੀ ਰੋਕਣਾ ਹੀ ਰੋਕਣਾ। ਉਹ ਪ੍ਰੋਜੈਕਟ ਦਾ ਨਹਿਰਾਂ ਮੈਂ ਦੋਏ ਉਹਦਾ ਹਿੱਸਾ ਬਣਾ ਦਿੱਤੀਆਂ, ਕਿੰਨਾ ਫਾਇਦਾ ਹੋਊਗਾ। ਆਹ ਕੰਮ ਲਈ ਹੁੰਦਾ ਐਮਪੀ। ਐਮਪੀ ਦਾ ਕੰਮ ਪਿੰਡ ਪਿੰਡ। ਹੁਣ ਪਿੰਡ ਮੇਰੇ ਤੋਂ ਦੱਸੋ ਮੱਕੀ ਗਡਾਉਣੀ ਆ ਜਾਂ ਮੇਰੇ ਤੋਂ ਝੋਨਾ ਲਵਾਉਣਾ? ਮੈਂ ਤਾਂ ਨਾਲੇ ਚਾਹ ਪਾਣੀ ਪਿਲਾਉਂਗੇ, ਨਾਲੇ ਸੇਵਾ ਕਰੋਗੇ। ਤੇ ਜੇ ਵਕੀਲ ਜੱਜ ਕੋਲ ਜਾਵੇ ਨਾ ਤੇ ਮੁਕੱਦਮਾ ਜਿੱਤ ਜਾਓਗੇ? ਮਾਸਟਰ ਸਕੂਲ 'ਚ ਜਾਵੇ ਨਾ ਤੇ ਪਿੰਡ 'ਚ ਤਾਸ਼ ਖੇਡੀ ਜਾਵੇ ਮਾਸਟਰ ਉਹ। ਸੋ ਜਿੱਥੇ ਤੁਸੀਂ ਭੇਜਿਆ ਸੀ ਇਸ ਤਰ੍ਹਾਂ ਵਕਾਲਤ ਕਰ ਕਰਕੇ ਤੁਹਾਡੇ ਪੱਖ 'ਚ ਇੰਨਾ ਕੁਝ ਕਰਾਇਆ, ਔਰ ਅੱਗੇ ਨੂੰ ਜੋ ਕੁਝ ਹੋ ਸਕਦਾ ਇਹ ਤੁਸੀਂ ਅੰਦਾਜ਼ਾ ਲਾ ਲਓ। ਭੁੱਲੇਵਾਲ ਸਾਹਿਬ, ਰਾਠਾਂ ਸਾਹਿਬ ਦੱਸ ਹੀ ਗਏ। ਦੇਖੋ, ਕੰਧ ਤੇ ਲਿਖਿਆ, media, ਪ੍ਰੈਸ, ਦੁਨੀਆ ਕਹਿਣ ਲੱਗ ਗਈ ਵੀ ਹੁਣ Modi ਤਾਂ ਆਉਣਾ ਹੀ ਆਉਣਾ ਦੁਬਾਰਾ। ਤੇ Modi ਸਾਹਿਬ ਦੁਬਾਰਾ ਆਏ, ਤੁਸੀਂ ਮੈਨੂੰ ਜਿਤਾਇਆ ਤਾਂ ਆਪਣਾ ਹੱਥ ਪੈਣਾ ਹੀ ਪੈਣਾ, ਤੇ ਆਪਣਾ ਹੱਥ ਪੈ ਗਿਆ ਤੇ ਫਿਰ ਤੁਹਾਡਾ ਕੰਮ ਬਣਨਾ ਹੀ ਬਣਨਾ, ਫਾਇਦਾ ਤਾਂ ਤੁਹਾਨੂੰ ਹੀ ਹੋਣਾ। ਜੇ ਤਾਕਤ ਹਿੰਦੁਸਤਾਨ ਦੀ ਸਰਕਾਰ ਦੀ ਤੁਹਾਡੇ ਕੋਲ ਆ ਜੇ ਹੱਥ, ਤੁਹਾਨੂੰ ਹੋਰ ਦੱਸੋ ਕੀ ਚਾਹੀਦਾ? ਫਿਰ ਸਿਆਣੇ ਕਹਿੰਦੇ ਆ ਵੀ ਬੰਦਾ ਜੇ ਘਰ 'ਚ ਗੰਗਾ ਆਈ ਹੋਵੇ ਨਾ, ਜਿਹੜਾ ਉਹਦੇ 'ਚ ਇਸ਼ਨਾਨ ਨਹੀਂ ਕਰ ਸਕਦਾ, ਇਹਦਾ ਮਤਲਬ ਬੇਕਰਮਾ, ਆਮ ਤੌਰ ਤੇ ਕਿਹਾ ਜਾਂਦਾ। ਤੇ ਹੁਣ ਤਾਂ ਫਿਰ ਐਡੀ ਵੱਡੀ ਤਾਕਤ ਹੈ ਹਿੰਦੁਸਤਾਨ ਦੀ, ਤੁਹਾਨੂੰ ਹੱਥ ਲੱਗਣ ਵਾਲੀ ਹੋਵੇ ਤੇ ਆਪਾਂ ਫੇਰ ਉਧਰ ਉਧਰ ਰਹਿ ਜਾਈਏ ਅਵੇਸਲੇ, ਫਿਰ ਮਾੜੀ ਗੱਲ ਹੋਊ। ਸੋ ਮੈਂ ਆਖਰ 'ਚ ਇੱਕੇ ਗੱਲ ਕਹਿਣਾ ਵੀਰੋ, ਭੈਣਾਂ ਵੀ ਬੈਠੀਆਂ, ਹੁਣ ਬੜਾ ਝੂਠ ਚੱਲਣਾ, ਬੜੀਆਂ ਮਨ ਘੜਤ ਕਹਾਣੀਆਂ ਸੋਸ਼ਲ media ਤੇ ਨਿਰਾ ਹੀ ਝੂਠ ਸਾਰਾ ਕੁਝ ਕਰਨਗੇ। ਤੁਸੀਂ ਆ ਜਿਹੜੀਆਂ ਗੱਲਾਂ ਸੱਚ ਸੁਣਾਈ ਜਾਓ। ਮੈਂ ਤੁਹਾਨੂੰ ਦੱਸਦਾ, ਜੇ ਸੱਚ ਸੁਣਾਇਆ ਹੁੰਦਾ ਤਾਂ ਸੁਰਿੰਦਰ Singh ਭੁੱਲੇਵਾਲ ਰਾਠਾ ਨੂੰ ਕੋਈ ਹਰਾ ਨਹੀਂ ਸੀ ਸਕਦਾ। ਝੂਠ ਦੀ ਦੁਕਾਨ ਚੱਲ ਗਈ, ਸੱਚ ਲੁੱਕ ਕੇ ਰਹਿ ਗਿਆ। ਤੇ ਹੁਣ ਪਹਿਲਾਂ ਤਾਂ ਹੋ ਗਿਆ, ਭੁੱਲਿਆ ਰਾਠਾ ਜੀ ਦਾ ਤਾਂ ਕੁੰਡਾ ਕਰਾਤਾ, ਇਹ ਤਾਂ ਫੇਰ ਵੀ ਬਚ ਗਿਆ, ਮੇਰਾ ਨਾ ਕੁੰਡਾ ਕਰਾ ਦਿਓ ਕਿਤੇ, ਕਿਉਂਕਿ ਮੇਰਾ ਕੁੰਡਾ ਹੋ ਗਿਆ, ਤੁਹਾਡਾ ਨਾਲ ਹੀ ਹੋ ਜਾਣਾ, ਮੈਂ ਤੁਹਾਨੂੰ ਦੱਸਾਂ। ਕਿਉਂਕਿ ਹੁਣ ਤਾਂ ਤੁਸੀਂ ਇਹ ਕਹਿੰਦੇ ਹੋ ਵੀ ਚੱਲ ਰਾਠਾ ਸਾਹਿਬ ਜਿੱਤ ਜਾਂਦਾ, ਸਰਕਾਰ ਫੇਰ ਵੀ ਨਹੀਂ ਸੀ ਬਣਨੀ, ਪਰ ਹੁਣ ਉੱਪਰ ਤਾਂ ਬਣੀ ਬਣਾਈ ਆ, ਮੰਤਰਾ ਮੰਤਰੀ ਤਾਂ ਬਣਨਾ ਹੀ ਬਣਨਾ। ਤੇ ਹੁਣ ਤਾਂ ਫਿਰ ਇਹੀ ਗੱਲ, ਮੈਂ ਗੰਗਾ ਘਰ 'ਚ ਗੰਗਾ ਵਾਲੀ ਗੱਲ ਹੋਈ ਨਾ ਫਿਰ ਤਾਂ। ਸੋ ਇਸ ਕਰਕੇ ਨੌਜਵਾਨਾਂ ਨੂੰ ਖਾਸ ਤੌਰ ਤੇ ਕਹਿਣਾ, ਬੇਟਾ ਤੁਹਾਡੀਆਂ ਜ਼ਿੰਦਗੀਆਂ ਦਾ ਸਵਾਲ ਆ, ਤੁਹਾਡੇ ਭਵਿੱਖ ਦਾ ਸਵਾਲ ਆ, ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਤੇ ਆਸਾਂ ਉਮੀਦਾਂ ਨੇ, ਤੁਹਾਡੇ ਖੁਸ਼ਹਾਲੀ ਦਾ ਸਵਾਲ ਆ। ਸੋ ਜਿਹੜਾ ਕੋਈ ਉੱਧਰ ਅੰਦਰ ਜਾਂਦਾ ਉਹਨੂੰ ਸਮਝਾਓ। ਦੇਖੋ, ਕੰਮ ਦਾ ਮੌਕਾ ਮੈਨੂੰ ਬੜਾ ਆ ਰਿਹਾ ਸੀ ਵੀ ਸੀਜ਼ਨ ਮੌਸਮ ਵੀ ਖਰਾਬ ਆ, ਦੂਜੇ ਪਿੰਡਾਂ ਤੋਂ ਚੱਲ ਕੇ ਵੀ ਤੁਸੀਂ ਆਏ, ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ। ਖੇਚਲ ਵੀ ਨਹੀਂ ਅਸੀਂ ਤੁਹਾਨੂੰ ਬਹੁਤੀ ਦਿੰਦੇ, ਪਰ ਮੈਂ ਇੱਕ ਜ਼ਰੂਰ ਕਹਿਣਾ, ਦੇਖੋ ਅਸੀਂ Punjab ਦੇ ਵਿੱਚ ਡੇਢ ਪਰਸੈਂਟ ਭਰਤੀ ਸੀ, ਅਸੀਂ ਤਿੰਨ ਪਰਸੈਂਟ ਕਰਤੀ। ਪੰਜਾਹ ਪਰਸੈਂਟ ਐਸ ਸੀ ਬੀ ਸੀ ਦੀ ਰਿਜ਼ਰਵੇਸ਼ਨ ਤਾਂ ਹੈ ਹੀ ਹੈ ਸੀ, ਉਹ ਤਾਂ ਡਾਕਟਰ ਅੰਬੇਦਕਰ ਜੀ ਦਾ ਮਿਹਰਬਾਨੀ, ਉਹ ਤਾਂ ਕੋਈ ਛੇੜ ਨਹੀਂ ਸਕਦਾ। ਪਰ ਇੱਕ ਲੋਕ ਐਸੇ ਸੀ ਜਿਹੜੇ ਆਉਂਦੇ ਜਨਰਲ ਕੈਟਾਗਰੀ ਸੀ, ਹੈ ਗਰੀਬ ਸੀ। ਅਸੀਂ ਪਹਿਲੀ ਵਾਰੀ ਆ ਸੱਤਰ ਸਾਲਾਂ 'ਚ ਕਿਸੇ ਕੈਟਾਗਰੀ, ਜਨਰਲ ਕੈਟਾਗਰੀ ਦੇ ਬੰਦਾ ਕਿਸੇ ਜਾਤ ਦਾ ਹੋਵੇ, ਉਹਦੇ ਬੱਚੇ ਬੱਚੀਆਂ ਨੂੰ ਵੀ ਨੌਕਰੀਆਂ ਤੇ ਦਾਖਲਿਆਂ 'ਚ ਦਸ ਪਰਸੈਂਟ ਰਿਜ਼ਰਵ ਕਰਤਾ, ਦਸ ਪਰਸੈਂਟ। ਬੀਸੀ ਕੈਟਾਗਰੀ ਦੇ ਕਮਿਸ਼ਨ ਬਿਠਾਤਾ। ਇਹ ਇਤਿਹਾਸਕ ਗੱਲਾਂ ਤੁਹਾਡੇ ਸਾਹਮਣੇ ਕੀਤੀਆਂ। ਸ਼ਹੀਦ ਊਧਮ Singh ਦਾ ਬੁੱਤ ਸੱਤਰ ਸਾਲਾਂ 'ਚ ਨਹੀਂ ਸੀ ਕਿਸੇ ਨੇ ਲਾਇਆ, ਤੁਸੀਂ ਮੈਨੂੰ ਜਿਤਾਇਆ, ਅਸੀਂ ਬੁੱਤ ਜਲਿਆਂਵਾਲੇ ਬਾਗ ਦੇ ਗੇਟ ਤੇ ਰਾਜਨਾਥ ਜੀ ਨੂੰ ਲੈ ਕੇ ਲਾ ਕੇ ਆਏ। ਇਹ ਕੰਮ ਨੇ। ਸੋ ਤੁਸੀਂ ਇੱਕੇ ਕੰਮ ਕਰ ਲਓ, ਆਹ ਜਿਹੜੀਆਂ ਗੱਲਾਂ ਅਸੀਂ ਸੁਣਾਈਆਂ, ਸਵੇਰੇ ਉੱਠ ਕੇ ਦਸ ਪੰਦਰਾਂ ਟੈਲੀਫੋਨ ਕਰਤੇ ਤੇ ਰਾਤ ਨੂੰ ਦਸ ਪੰਦਰਾਂ ਟੈਲੀਫੋਨ ਕਰਤੇ। ਬੀਬੀਆਂ ਵੀ ਕਰ ਲੈਣ, ਦੇਖੋ ਹੁਣ ਤੇ ਸਿਲੰਡਰਾਂ ਤੇ ਖਹਿੜਾ ਛੁੱਟਣਾ, ਦਸ ਟੈਲੀਫੋਨ ਤਾਂ ਕਰੇ ਲਿਆ ਕਰਨਗੀਆਂ ਤੇ ਦਸ ਸ਼ਾਮ ਨੂੰ ਕਰ ਲਏ। ਅੱਛਾ, ਹੁਣ ਤਾਂ ਅਸੀਂ ਟੈਲੀਫੋਨ ਵੀ ਸਸਤੇ ਕਰਤੇ। ਸੱਚ ਦੇਖੋ, ਪੰਜ ਸਾਲ ਪਹਿਲਾਂ ਤਾਂ ਚੰਗਾ ਦੱਸੋ ਬਿੱਲ ਕਿੰਨਾ ਆਉਂਦਾ ਸੀ ਟੈਲੀਫੋਨ ਦਾ? ਮੇਰਾ ਖਿਆਲ ਦੋ ਦੋ ਰੁਪਏ ਦੀ ਕਾਲ ਹੁੰਦੀ ਸੀ ਕਿਸੇ ਹਰਜੀਤ, ਹਾਂ ਦੋ ਦੋ ਦੀ, ਤਿੰਨ ਤਿੰਨ ਦੀ ਵੀ ਕਾਲ ਰਹੀ ਹੈ, ਲੁੱਟੇ ਹੋਈ ਗਈ। ਕਾਂਗਰਸੀਆਂ ਕੋਲ ਸਾਰਾ ਕਬਜ਼ੇ ਸੀ, ਤਿੰਨ ਤਿੰਨ ਰੁਪਈਏ ਵੀ ਕਾਲ ਰਹੀ ਆ। ਤੇ ਹੁਣ ਮੈਨੂੰ ਦੱਸਿਆ ਵੀ ਚਾਰ ਸੌ ਰੁਪਏ ਚ ਕਹਿੰਦੇ ਖੁੱਲ੍ਹਾ ਹੀ ਆ, ਵੀ ਚਾਰ ਸੌ ਰੁਪਏ ਨਾਲ ਸਰ ਜਾਂਦਾ। ਤੇ ਉਹ ਚਾਰ ਸੌ ਰੁਪਏ ਤਾਂ ਮੇਰੇ ਲਈ ਲਾ ਦਿਓ, ਮਹੀਨੇ ਕੇ ਲਈ ਹੋਏ ਤਾਂ। ਨਾਲੇ ਦਸ ਪੰਦਰਾਂ ਸਵੇਰੇ, ਦਸ ਪੰਦਰਾਂ ਆਹ ਜਿੰਨੀਆਂ ਗੱਲਾਂ ਅਸੀਂ ਕੀਤੀਆਂ ਨਾ, ਜੇ ਇੰਨੀਆਂ ਨਾ ਸੁਣਾਈਆਂ ਜਾਣ, ਇਹਨਾਂ ਚੋਂ ਪੰਜ ਚਾਰ ਸੁਣਾਤੀਆਂ, ਇੱਕ ਗੱਲ ਵੀ ਸੁਣਾ ਦਿਆ ਕਰੋ ਨਾ ਜੇ ਬਈ ਸਾਡੇ ਤਾਂ ਜੀ ਤੱਕੜੀ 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 ਹੋਈ ਪਈ ਆ, ਲੈ ਇੰਨੇ ਚ ਕਾਂਗਰਸ ਤਾਂ ਭੱਜ ਜਾਣਗੇ, ਕਿਉਂਕਿ ਚੋਰ ਦੇ ਪੈਰ ਨਹੀਂ ਹੁੰਦੇ, ਦੜਾਕੇ ਨਾਲ ਭੱਜ ਜਾਂਦਾ। ਚੋਰ ਨੂੰ ਪਤਾ ਹੋਵੇ ਨਾ ਸਾਡੀ ਚੋਰੀ ਫੜੀ ਗਈ, ਭੱਜ ਜਾਂਦਾ ਜਦ। ਹੁਣ ਕਾਂਗਰਸ ਨੇ ਜਿਹੜਾ ਉਮੀਦਵਾਰ ਦਿੱਤਾ, ਮਾੜਾ ਮੋਟਾ ਤਾਂ ਕਿਸੇ ਕਾਂਗਰਸ ਦਾ ਜਿਹੜਾ ਕੋਈ ਤੁਰਿਆ ਫਿਰਦਾ ਹੋਵੇ ਵੀ ਐਡੀ ਤੁਹਾਡੀ ਲਾਹਨਤ, ਐਡਾ ਤੁਹਾਡੀ ਫਿੱਟ ਲਾਹਨਤ, ਤੁਹਾਨੂੰ ਐਡੇ ਨਲਾਇਕ ਸਮਝਦੇ ਨੇ ਵੀ ਸਾਰੇ ਲੋਕ ਸਭਾ ਹਲਕੇ ਚੋਂ ਇੱਕ ਕਾਂਗਰਸ ਨਹੀਂ ਲੱਭਿਆ ਆਪਣੇ ਮੁਕਾਬਲੇ ਚੋਣ ਲੜਾਉਣ ਨੂੰ, ਸਾਰੇ Punjab ਦੇ ਵਿੱਚੋਂ ਇੱਕ ਕਾਂਗਰਸ ਨਹੀਂ ਲੱਭਿਆ ਆਪਣੇ ਚੋਣ ਵਿਰੁੱਧ ਲੜਾਉਣ ਨੂੰ। ਜਿਹਨੂੰ ਲੜਾਇਆ Punjab ਲੁਧਿਆਣੇ ਚੋਣ ਲੜਾਈ, ਦੂਜੀ ਵਾਰੀ ਟਿਕਟ ਦੇਤਾ, ਟਿਕਟ ਛੱਡ ਕੇ ਭੱਜ ਗਿਆ, ਲੁਧਿਆਣੇ ਗਲੂਕੋਸ ਲਵਾ ਕੇ ਹਸਪਤਾਲ ਦਾਖਲ ਹੋ ਗਿਆ। ਤੇ ਜਿਸ ਦਿਨ ਆਖਰੀ ਦਿਨ ਸੀ ਉਸ ਦਿਨ ਗਲੂਕੋਸ ਖਿਲਾ ਲਿਆ। ਹੁਣ ਮੰਗਦਾ ਸੀ ਟਿਕਟ, ਹੁਣ ਉਹਨਾਂ ਨੇ ਭਜਾਤਾ। ਹੁਣ ਚੰਡੀਗੜ੍ਹ ਗਿਆ, ਚੰਡੀਗੜ੍ਹ ਕਹਿੰਦੇ ਲੁਧਿਆਣੇ ਨਾਲ ਇੰਨੀ ਮਾੜੀ ਕੀਤੀ, ਅਸੀਂ ਨੀ ਤੈਨੂੰ ਵੜਨ ਦਿੰਦੇ। ਫਿਰ ਸੰਗਰੂਰ ਤੋਂ ਮੰਗਣ ਲੱਗਿਆ, ਫਿਰ ਸੰਗਰੂਰ ਵਾਲਿਆਂ ਨੇ ਭਜਾਤਾ। ਆ ਤਾਂ ਹੁਣ ਇੱਥੇ ਕਾਂਗਰਸੀ ਕਹਿੰਦੇ ਨੇ, ਕਹਿੰਦੇ ਤਾਂ ਰਾਹੁਲ ਗਾਂਧੀ ਨੇ ਇਹਦੇ ਵਿੰਗ ਕੱਢਣ ਲਈ ਭੇਜਿਆ ਵੀ ਵਿੰਗ ਕੱਢੋ। ਹੁਣ ਇੰਨਾ ਕੰਮ ਤਾਂ ਰਾਹੁਲ ਦਾ ਕਰ ਦੋ ਵਿਚਾਰੇ ਦਾ, ਇਹਦੇ ਵਿੰਗ ਕੱਢਣ ਲਈ ਇੱਥੇ ਭੇਜਿਆ, ਕਿਉਂਕਿ ਬੇਇੱਜ਼ਤੀ ਬਹੁਤ ਹੋਈ ਆ ਕਾਂਗਰਸ ਦੀ ਵੀ ਰੂਲਿੰਗ ਪਾਰਟੀ ਹੋਵੇ ਹਿੰਦੁਸਤਾਨ 'ਚ, ਉਹਦਾ ਆਫੀਸ਼ੀਅਲ ਉਮੀਦਵਾਰ ਟਿਕਟ ਦੇ ਟਿਕਟ ਛੱਡ ਕੇ ਭੱਜ। ਵੈਸੇ ਲੋਕ ਤਾਂ ਉਲਟ ਕਹਿੰਦੇ ਆ, ਜੇ ਕਹਿੰਦੇ ਨਾ ਕੋਈ ਲੀਡਰ, ਕਹਾਵਤ ਬਣੀ ਆ, ਹੈ ਵੀ ਸੱਚੀ ਕਿਸੇ ਹੱਦ ਤੱਕ, ਕਹਿੰਦੇ ਜੇ ਕਿਸੇ ਲੀਡਰ ਨਾ ਕੋਈ ਬਿਮਾਰ ਪਿਆ ਹੋਵੇ ਤੇ ਬਿਮਾਰ ਪਏ ਲੀਡਰ ਨੂੰ ਗਲੂਕੋਸ ਲੱਗਿਆ ਹੋਵੇ, ਜੇ ਉਹਨੂੰ ਕਹਦੇ ਤੈਨੂੰ ਵਿਧਾਨ ਸਭਾ ਦਾ ਟਿਕਟ ਮਿਲ ਗਿਆ ਜਾਂ ਪਾਰਲੀਮੈਂਟ ਦਾ ਟਿਕਟ ਮਿਲ ਗਿਆ, ਗਲੂਕੋਸ ਛੱਡ ਕੇ ਬਾਹਰ ਭੱਜਿਆ ਉਹਦਾ। ਭਲਾ ਆਮ ਤੌਰ ਤੇ ਗਿਆ ਨਰਸਿਮਹਾ ਰਾਓ ਮਰਿਆ ਪਿਆ ਸੀ, ਜਦੋਂ ਪ੍ਰਾਈਮ ਮਿਨਿਸਟਰ ਬਣ ਗਿਆ ਲਾਲ ਹੋ ਗਿਆ ਸੀ। ਤੇ ਇਹ ਇਹ ਉਲਟਾ, ਇਹਨੂੰ ਟਿਕਟ ਮਿਲੀ, ਟਿਕਟ ਟਿਕਟ ਮਿਲਦੀ ਤਾਂ ਹਸਪਤਾਲ ਦਾਖਲ ਹੋ ਗਿਆ, ਲੋਕਾਂ ਤੋਂ ਡਰਦਾ। ਇਹ ਬੰਦਾ ਆਪਣੇ ਮੁਕਾਬਲੇ ਲਿਆਂਦਾ। ਮੈਂ ਤੁਹਾਡਾ ਆਪਣਾ, ਤੁਸੀਂ ਮੇਰੇ, ਤੁਹਾਡਾ ਦਰਦ ਮੇਰਾ ਦਰਦ, ਤੁਹਾਡੀ ਪੀੜਾ ਨੂੰ ਜੋ ਮੈਂ ਸਮਝ ਸਕਦਾ ਇਹ ਥੋੜ੍ਹਾ ਸਮਝ ਸਕਦੇ ਆ।
ਮੈਂ ਸਭ ਤੋਂ ਛੋਟੀ ਉਮਰ ਦਾ ਵਜ਼ੀਰ ਸੀ, ਮੈਂ ਐਲਾਨ ਕਰਤਾ ਸੀ ਵੀ ਕਿਸੇ ਦੇ ਹੱਥ ਨੂੰ ਹੱਥਕੜੀ ਨਹੀਂ ਲੱਗੇਗੀ ਕਰਜ਼ੇ ਦੀ ਵਸੂਲੀ ਲਈ, ਮੈਂ ਲੱਗਣ ਨਹੀਂ ਸੀ ਦਿੱਤੀ। ਜਿੰਨੀ ਦੇਰ ਮੈਂ ਵਜ਼ੀਰ ਰਿਹਾ, ਖੰਡ ਮਿੱਲਾਂ ਦਾ ਮੈਂ ਮੁਨਾਫਾ ਵੰਡਿਆ ਸੀ ਕਰੋੜਾਂ। ਅੱਜ ਮੇਰੇ ਤੋਂ ਬਾਅਦ, ਮੇਰੇ ਤੋਂ ਪਹਿਲਾਂ ਕਿਸੇ ਨੇ ਨਹੀਂ ਵੰਡਿਆ। ਮੈਂ ਖਾਦਾਂ ਸਸਤੀਆਂ, ਯੂਰੀਆ ਸਸਤਾ, ਡੀ ਏ ਪੀ ਸਸਤਾ ਤੁਹਾਨੂੰ ਦਿੱਤਾ ਸੀ, ਰਜਿਸਟਰ ਕਢਾ ਲਓ ਆਪਣੇ ਸੋਸਾਇਟੀਆਂ ਦੇ। ਸੋ ਮੇਰਾ ਮਤਲਬ ਵੀ ਅਸੀਂ ਤੁਹਾਡੇ ਵਿੱਚੋਂ ਆ, ਜੋ ਅਸੀਂ ਤੁਹਾਡੀ ਪੀੜਾ ਸਮਝ ਸਕਦੇ ਹਾਂ ਉਹ ਨਹੀਂ ਸਮਝ ਸਕਦੇ। ਸੋ ਮੈਨੂੰ ਆਪਣਾ ਸਮਝ ਕੇ ਵੀ ਤੇ ਵੈਸੇ ਵੀ ਆਪਣੇ ਬੱਚਿਆਂ ਦਾ ਭਵਿੱਖ, ਖੁਸ਼ਹਾਲੀ, ਦੁਨੀਆ ਖੁੱਲ੍ਹ ਜਾਏ ਤੁਹਾਡੇ ਲਈ, ਹੋਰ ਦੱਸੋ ਕੀ ਚਾਹੀਦਾ? ਇੱਜ਼ਤ, ਟੌਰ, ਧਾਕ, ਕਿੱਡੀ ਆਪਣੀ ਰੋਹਬ ਦੁਨੀਆ 'ਚ ਕਾਇਮ ਹੋ ਰਿਹਾ। ਇਸ ਗੱਡੀ ਨੂੰ ਚੱਲਦਾ ਰੱਖੀਏ ਔਰ ਖੁਸ਼ਹਾਲੀ ਲਈ ਰਾਹ ਖੁੱਲ੍ਹੇ ਰੱਖੀਏ। ਸੋ ਤੱਕੜੀ ਦਾ ਬਟਨ ਦਬਾਓ, ਜਿਤਾਓ। ਆਹ ਇੱਕ ਮਹੀਨਾ ਤੁਸੀਂ ਸੇਵਾ ਕਰ ਦਿਓ ਤੇ ਪੰਜ ਸਾਲ ਫਿਰ ਤੁਹਾਡੀ ਵਕਾਲਤ ਮੈਂ ਕਰਨੀ। ਪੰਜ ਸਾਲ ਚੌਕੀਦਾਰਾ ਤੁਹਾਡਾ ਮੈਂ ਕਰਨਾ, ਤੁਸੀਂ ਇੱਕ ਇੱਕ ਮਹੀਨਾ ਇੰਨੀ ਖੇਚਲ ਕਰਨੀ ਹੈ। ਇਹ ਤੋਂ ਸਸਤਾ ਸੌਦਾ ਹੈ ਕੋਈ? ਤੁਸੀਂ ਇੱਕ ਮਹੀਨਾ, ਮੈਂ ਪੰਜ ਸਾਲ। ਤੇ ਨਾਲੇ ਮੇਰੇ ਵਰਗਾ ਚੌਕੀਦਾਰ ਤੁਹਾਨੂੰ ਮਿਲ ਜਾਏ, ਮੁਫਤ ਦੇ ਵਿੱਚ ਵਕੀਲ ਮਿਲ ਜਾਏ, ਹੋਰ ਦੱਸੋ ਕੀ ਚਾਹੀਦਾ? ਇੱਕ ਮਹੀਨਾ ਤੁਸੀਂ ਟੈਲੀਫੋਨ ਖੜਕਾ ਕੇ ਹੀ ਹਵਾ ਬਣਾ ਸਕਦੇ ਹੋ। ਸੋ ਇਹ ਕੋਸ਼ਿਸ਼ ਕਰੋ, ਜੇ ਮਾੜਾ ਮੋਟਾ ਕੋਈ ਢਿੱਲਾ ਆ, ਜਿਹੜੇ ਟੈਲੀਫੋਨ ਕਰਨੇ ਆ, ਕਿਤੇ ਆਪਣੇ ਨੂੰ ਨਾ ਕਰੀ ਜਾਇਓ, ਕਿਤੇ ਹਰਜੀਤ ਸਿੰਘ ਬੁੱਟਾ ਸਿੰਘ ਨੂੰ ਕਰੀ ਜਾਏ, ਬੁੱਟਾ ਸਿੰਘ ਹਰਜੀਤ ਨੂੰ ਕਰੀ ਜਾਏ। ਇਹ ਗੱਲ ਨਹੀਂ। ਜਸਪਾਲ ਕਿੱਥੇ ਗਿਆ? ਹਾਂ, ਇਹ ਜਿਹੜੇ ਟੈਲੀਫੋਨ ਕਰਨੇ ਆ, ਸਾਰਿਆਂ ਨੂੰ ਕਹਿਣਾ ਵੀ ਉਹਨਾਂ ਨੂੰ ਕਰੋ ਜਿਹੜੇ ਢਿੱਲੇ ਮੱਸੇ ਤੁਹਾਨੂੰ ਪਤਾ ਲੱਗਦਾ, ਉਹਨੂੰ ਭਾਵੇਂ ਸਾਰੇ ਹੀ ਕਰੀ ਜਾਓ। ਜੇ ਆ ਮਾੜਾ ਮੋਟਾ ਢਿੱਲਾ ਮੱਠਾ ਜਿਹਾ ਹੋਊਗਾ, ਜਦੋਂ ਸਾਰੇ ਕਰੋਗੇ ਕਹੂਗਾ ਵੀ ਬਾਕੀ ਯਾਰ ਗੱਲ ਤਾਂ ਠੀਕ ਹੈ, ਜੇ ਸਾਰੇ ਕਹਿੰਦੇ ਤਾਂ ਆਪਾਂ ਵੀ ਇੱਧਰ ਲਾ ਜਾਓ। ਇਹ ਥੋੜ੍ਹੀ ਜਿਹੀ ਇੰਨੀ ਖੇਚਲ ਕਰੋ। ਬਹੁਤ ਬਹੁਤ ਧੰਨਵਾਦ। ਆ ਪਹਿਲਾਂ ਆਹੀ ਕੁਝ ਹੋਇਆ, ਮੈਂ ਤੁਹਾਨੂੰ ਦੱਸਿਆ ਨੀ ਵੀ ਦੁਨੀਆ ਕਹਿੰਦੀ ਸੀ, ਪ੍ਰੈਸ ਕਹਿੰਦੀ ਸੀ, ਸਾਡੀ ਪਾਰਟੀ 'ਚ ਕਹਿੰਦੇ ਸੀ ਵੀ Punjab ਦੇ ਵਿੱਚ ਭਾਵੇਂ ਸਾਰੀਆਂ ਸੀਟਾਂ ਹਾਰ ਸਕਦੇ ਆ, ਪਰ ਸੁਰਿੰਦਰ Singh ਭੁੱਲਿਆ ਰਾਠਾ ਨਹੀਂ ਹਾਰ ਸਕਦਾ। ਪਰ ਹਰਾਤਾ, ਹਰਾਇਆ ਵੀ ਕਿਹੋ ਜਿਹੇ ਬੰਦੇ ਤੋਂ, ਮੇਰਾ ਖਿਆਲ ਉਹ ਪਿੰਡ ਦਾ ਪੰਚ ਵੀ ਨਹੀਂ ਕਿਤੇ ਬਣਿਆ ਹੋਣਾ ਹੈ ਜੀ, ਤੇ ਨਾ ਬਣ ਕੇ ਐਮ ਐਲ ਏ ਕਿਸੇ ਕੋ ਆਇਆ ਹੋਣਾ, ਝੂਠ ਚੱਲ ਗਿਆ। ਸੋ ਇਸ ਲਈ ਤਾਂ ਡਰ ਲੱਗਦਾ ਵੀ ਹੁਣ ਕਿਤੇ ਪਹਿਲਾਂ ਵਾਲਾ ਕੰਮ ਨਾ ਹੋ ਜੇ, ਥੋੜ੍ਹੇ ਜਿਹੇ ਤਕੜੇ ਹੋ ਕੇ ਸੱਚ ਸੁਣਾਓ। ਵੈਸੇ ਤਾਂ ਸੱਚੀ ਗੱਲ ਆ, ਜੇ ਸੇਕ ਲੱਗਿਆ ਹੋਵੇ ਫਿਰ ਬੰਦਾ ਫੇਰ ਚੌਕਸ ਹੋ ਜਾਂਦਾ। ਹੁਣ ਪਤਾ ਸਾਨੂੰ ਵੀ ਹੁਣ ਤੁਹਾਡੇ ਮਨ 'ਚ ਸਾਰਿਆਂ ਦੇ, ਚਾਹੇ ਬੋਲੋ ਚਾਹੇ ਨਾ ਬੋਲੋ, ਹੁਣ ਤਾਂ ਸਾਰਾ Punjab ਹੀ ਠੱਗਿਆ ਹੋਇਆ ਮਹਿਸੂਸ ਕਰ ਰਿਹਾ। ਹੁਣ ਤਾਂ ਸਾਰਾ Punjab ਹੀ ਸਮਝਦਾ ਵੀ ਸਾਡੇ ਨਾਲ ਵਿਸ਼ਵਾਸਘਾਤ ਹੋ ਗਿਆ। ਸੋ ਇਸ ਕਰਕੇ ਹੁਣ ਦੱਬ ਕੇ ਬਦਲਾ ਲਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਲੀ ਵੋਟਾਂ ਦਾ ਵੀ ਇੰਤਜ਼ਾਮ ਕਰੋ। ਕਾਂਗਰਸੀ ਜਾਲੀ ਵੋਟਾਂ ਕਰੀ ਜਾਂਦੇ, ਉਹਦਾ ਵੀ ਇੰਤਜ਼ਾਮ ਕਰੋ ਕੁਛ।
ਜਾਲੀ ਦਾ ਹੁਣ ਪੈ ਨਹੀਂ ਸਕਦਾ।
ਆਹੋ ਫਿਰ।